ਮੇਰੇ ਮੈਂ ਟਰੈਕਟਰ ਸਟੰਟ ਕਰਦਾ ਸੀਗਾ ਤੇ ਹੁਣ ਟਰੈਕਟਰ ਸਟੰਟ ਬੰਦ ਹੋ ਗਏ ਤੇ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਟਰੈਕਟਰ ਸਟੰਟ ਦੀ ਕਮਾਈ ਤੋਂ ਹੀ ਚੱਲਦਾ ਸੀਗਾ। ਬਾਕੀ ਸਟੰਟਾਂ ਨਾਲ ਜਿੰਨਾ ਕਿ ਮੈਂ ਪੈਸਾ ਕਮਾਇਆ ਹੋਇਆ ਸੀਗਾ ਉਹ ਮੈਂ ਜਦੋਂ ਹੜਾ ਆਏ ਨੇ ਆਪਣੇ ਪੰਜਾਬ ਚ ਹੜ੍ਹ ਪੀੜਤਾਂ ਤੇ ਲਾਤਾ ਸੀ 13 ਦਿਨ ਆਪਾਂ ਨੇ ਲੰਗਰ ਲਾਇਆ। ਬਾਕੀ ਜਿਹੜੇ ਘਰ ਡਿੱਗ ਗਏ ਸੀ ਉਦੋਂ ਹੜ੍ਹ ਪੀੜਤਾਂ ਮਿਲੇ ਪਾਣੀ ਪੀ ਪੈ ਕੇ ਤੇ ਉਹ ਲੋੜਵੰਦ ਪਰਿਵਾਰ ਸੀ ਜਿਨ੍ਹਾਂ ਕੋਲ ਕੋਈ ਇਨਕਮ ਨਹੀਂ ਨੀਤੀ ਸਾਧਨ ਨਹੀਂ ਸੀ ਕੋਈ ਵੀ। ਤੇ ਇਕੱਲੇ ਬਜ਼ੁਰਗ ਮਾਤਾ ਜਿਵੇਂ ਹਨਾ ਉਹ ਰਹਿੰਦੇ ਸੀ ਘਰਾਂ ਚ ਉਹਨਾਂ ਦੇ ਮੈਂ ਸੋਚਿਆ ਵੀ ਚਲੋ ਆਪਦਾ ਘਰ ਆਪਾਂ ਬਾਅਦ ਚ ਪਾ ਲਾਂਗੇ ਕਿਉਂਕਿ ਆਪਣਾ ਕੰਮ ਚੰਗਾ ਚੱਲਦਾ ਸੀ ਆ ਤੇ ਮੈਂ ਸੋਚਿਆ ਵੀ ਚਲੋ ਜਿਹੜੇ ਪੈਸੇ ਸੀ ਆਪਾਂ ਨੇ ਇਕੱਠੇ ਕਰੇ ਸੀ ਵੀ ਇੱਧਰ ਕਿਉਂ ਨਾ ਲਾ ਦੀ ਆਪਾਂ ਆਪਾਂ ਨੂੰ ਪੈਸਾ ਦੁਬਾਰੇ ਜੁੜ ਜਾਣਾ ਇਧਰੋਂ ਦਾ ਵੀਰ ਆਪਾਂ ਨੇ ਸਾਰਾ 8 ਗੱਲ ਲੱਖ ਰੁਪਏ ਤਕਰੀਬਨ ਆਪਾਂ ਹੜਾ ਹੜਪੀੜ ਤਾਂ ਦੀ ਲਾਤਾ ਅਚਾਨਕ ਹੀ ਸਟੰਟ ਬੰਦ ਹੋ ਗਏ ਤੇ ਸਟੰਟ ਬੰਦ ਹੋ ਗਏ ਬਈ ਕਮਾਈ ਦਾ ਜਿਹੜਾ ਸਾਧਨ ਸੀ ਉਹ ਵੀ ਠੱਪ ਹੋ ਗਿਆ ਤੇ ਹੁਣ ਆਪਣੇ ਨੂੰ 1 ਰੁਪਿਆ ਨਹੀਂ ਜੁੜਦਾ ਇੰਨੇ ਪੈਸੇ ਜਿਹੜੇ ਮੈਂ ਇਕੱਠੇ ਕਰੇ ਸੀ ਆਪਦੇ ਘਰ ਵਾਸਤੇ ਉਹ ਮੈਂ ਸਾਰੇ ਲਾਤੇ ਤੇ ਹੁਣ ਜਮਾ ਗਰੀਬੀ ਚ ਆਗੇ ਜਮਈ ਅੱਜ ਜਮਾ ਮਾੜਾ ਟਾਈਮ ਮੇਰੇ ਤੇ ਆ ਗਿਆ ਉਹ ਜਿਹੜਾ ਮੈਂ ਲੋਕਾਂ ਤੇ ਦੇਖਦਾ ਹਾਂ ਬੁੱਕਾ ਪਿੱਛਾ ਤੋਂ ਲਈ ਤੁਸੀਂ ਤੁਹਾਡੇ ਕੋ ਇੱਕ ਇੱਟ ਵੀ ਨਹੀਂ ਜੁੜ ਰਹੀ ਆਪਾਂ ਕੈਸੇ ਹੋ ਗਏ ਮੇਰਾ ਹੁਣ ਤਾਂ ਮਾੜਾ ਟਾਈਮ ਚੱਲ ਪਿਆ ਨਾ ਹੁਣ ਤਾਂ ਕੁਛ ਨਹੀਂ ਜੁੜ ਰਿਹਾ ਇੱਕ ਇੱਕ ਇੱਟ ਵੀ ਐ ਲੱਗਦੇ ਵੀ ਕਿਵੇਂ ਆਊਗੀ ਇੱਕ ਇੱਟ ਉਹ ਬਾਈ ਤਾਂ ਮੈਂ ਮਿਲਦੀ ਰਹਿੰਦਾ ਸੀ ਜਾਂਦੀ ਰਹਿੰਦਾ ਸੀ ਉਹਨਾਂ ਨਾਲ ਸਮੇਂ ਰਾਬਾ ਬਾਬਾ ਰਾਬਤਾ ਰਿਹਾਗਾ ਤੇ ਬਾਕੀ ਗਾਣੇ ਦਾ ਵੀ ਸਾਡਾ ਪਲਾਨ ਚੱਲ ਰਿਹਾ ਸੀ ਬਾਈ ਕਹਿੰਦਾ ਸੀ ਜਾਨ ਆਪਾਂ ਵੋਟਾਂ ਤੋਂ ਬਾਅਦ ਕਰਾਂਗੇ ਸਟੰਟ ਕਰਨਾ ਸੀ ਬਾਈ ਨਾਲ ਗਾਣੇ 'ਚ ਕਹਿੰਦਾ ਜਾਨ ਆਪਾਂ ਵੋਟਾਂ ਤੋਂ ਬਾਅਦ ਕਰਾਂਗੇ ਵੋਟਾਂ ਤੋਂ ਬਾਅਦ ਵੀ ਰੋ 29 ਮਈ ਆਈ ਸੀ ਆਈ ਉਹਨੇ ਵੀ ਸਾਰਾ ਕੁਝ ਉਦੋਂ ਮਨ ਟੁੱਟਿਆ ਉਹ ਤੋਂ ਬਾਅਦ ਹੁਣ ਟੁੱਟਿਆ ਦੋ ਵਾਰ ਜ਼ਿੰਦਗੀ 'ਚ ਮਨ ਟੁੱਟਿਆ ਵੀਰ ਹੁਣ ਤਾਂ ਘੰਟਾ-ਘੰਟਾ ਅੱਧਾ-ਅੱਧਾ ਘੰਟਾ ਜਾ ਕੇ ਪੜਾਂ ਰੋਈਦਾ ਹਾਂ ਮੇਰਾ ਟਰੈਕਟਰ ਸਟੰਟ ਕਰਦਾ ਸੀ ਆ ਤੇ ਹੁਣ ਟਰੈਕਟਰ ਸਟੰਟ ਬੰਦ ਹੋ ਗਏ ਤੇ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਟਰੈਕਟਰ ਸਟੰਟ ਦੀ ਕਮਾਈ ਤੋਂ ਹੀ ਚੱਲਦਾ ਸੀ ਆ ਵਧੀਆ ਇਨਕਮ ਮੈਂ ਕਰਦਾ ਸੀ ਆ ਗਾਣਿਆਂ 'ਚ ਕਬੱਡੀਆਂ-ਕੋਡੀਆਂ ਦੇ ਮੇਲੇ ਮੈਂ ਲਾਈਵ ਲਾਉਂਦਾ ਹੁੰਦਾ ਸੀ ਆ ਤੇ ਜਿੱਥੋਂ ਦੀ ਆਪਣੀ ਬੁਕਿੰਗ ਆ ਜਾਂਦੀ ਮੈਂ ਟਰੈਕਟਰ ਸਟੰਟ ਕਰਨ ਨਤੁਰ ਜਾਂਦਾ ਸੀ ਆ ਤੇ ਹੁਣ ਬਈ ਸਟੰਟ ਬੰਦ ਹੋ ਗਏ ਤੇ ਬਾਕੀ ਸਟੰਟਾਂ ਨਾਲ ਜਿੰਨਾ ਕਿ ਮੈਂ ਪੈਸਾ ਕਮਾਇਆ ਹੋਇਆ ਸੀ ਆ ਉਹ ਮੈਂ ਜਦੋਂ ਹੜਾ ਆਏ ਨੇ ਆਪਣੇ ਪੰਜਾਬ 'ਚ ਹੜ ਭੀਟਾਂ ਤੇ ਲਾਤਾ ਸੀ ਆ 13 ਦਿਨ ਆਪਾਂ ਨੇ ਲੰਗਰ ਲਾਇਆ ਤੇ ਬਾਕੀ ਜਿਹੜੇ ਘਰ ਡਿੱਗ ਗਏ ਸੀ ਉਦੋਂ ਹੜਪੀਟਾਂ ਮਿਲੇ ਪਾਣੀ ਪੈ ਪੈ ਕੇ ਤੇ ਉਹ ਲੋੜਵੰਦ ਪਰਿਵਾਰ ਸੀ ਜਿਨ੍ਹਾਂ ਕੋਲ ਕੋਈ ਇਨਕਮ ਨਹੀਂ ਨੀ ਸੀ ਸਾਧਨ ਨਹੀਂ ਸੀ ਕੋਈ ਵੀ ਤੇ ਇਕੱਲੇ ਬਜ਼ੁਰਗ ਮਾਤਾ ਜਿਵੇਂ ਹਨਾ ਉਹ ਰਹਿੰਦੇ ਸੀ ਘਰਾਂ ਚ ਉਹਨਾਂ ਦੇ ਮੈਂ ਸੋਚਿਆ ਵੀ ਚਲੋ ਆਪਦਾ ਘਰ ਆਪਾਂ ਬਾਅਦ ਚ ਪਾ ਲਾਂਗੇ ਕਿਉਂਕਿ ਆਪਣਾ ਕੰਮ ਚੰਗਾ ਚੱਲਦਾ ਸੀ ਆ ਤੇ ਮੈਂ ਸੋਚਿਆ ਵੀ ਚਲੋ ਜਿਹੜੇ ਪੈਸੇ ਸੀ ਆਪਾਂ ਨੇ ਇਕੱਠੇ ਕਰੇ ਚ ਵੀ ਇੱਧਰ ਕਿਉਂ ਨਾ ਲਾ ਦੀ ਆਪਾਂ ਆਪਾਂ ਨੂੰ ਪੈਸਾ ਦੁਬਾਰੇ ਜੁੜ ਜਾਣਾ ਵੀ ਕੋਈ ਨਹੀਂ ਆਪਾਂ ਸਾਲ ਲੇਟ ਪਾ ਲਾਂਗੇ ਮਿਹਨਤ ਕਰ ਰਹੇ ਆ ਹੋਰ ਕਰ ਲਾਂਗੇ ਤੇ ਉਧਰੋਂ ਤਾਂ ਵੀਰ ਆਪਾਂ ਨੇ ਸਾਰਾ 8 ਅਠ ਗਲਾਖ ਰੁਪਏ ਤਕਰੀਬਨ ਆਪਾਂ ਹੜਾ ਹੜਪੀੜ ਤਾਂ ਦੀ ਲਾਤਾ ਹੜਪੀੜ ਤਾਂ ਪਰਿਵਾਰਾਂ ਦੇ ਲਾਤਾ ਤੇ ਅਚਾਨਕ ਹੀ ਸਟੰਟ ਬੰਦ ਹੋ ਗਏ ਤੇ ਸਟੰਟ ਬੰਦ ਹੋ ਗਏ ਬਈ ਕਮਾਈ ਦਾ ਜਿਹੜਾ ਸਾਧਨ ਸੀ ਉਹ ਵੀ ਠੱਪ ਹੋ ਗਿਆ ਤੇ ਹੁਣ ਆਪਨੇ ਨੂੰ 1 ਰੁਪਿਆ ਨਹੀਂ ਜੁੜਦਾ ਤੇ ਇਹਨੇ ਪੈਸੇ ਜਿਹੜੇ ਮੈਂ ਇਕੱਠੇ ਕਰੇ ਸੀ ਆਪਦੇ ਘਰ ਵਾਸਤੇ ਉਹ ਮੈਂ ਸਾਰੇ ਲਾਤੇ ਤੇ ਹੁਣ ਜਮਾ ਗਰੀਬੀ ਚ ਆ ਗਏ ਜਮੇ ਅਸੀਂ ਦੇਖ ਰਹੇ ਤੁਹਾਡੇ ਹੱਥ 'ਚ ਜਿਹੜੀ ਸਿਲਵਰ ਪਲੇਟ ਵੀ ਹੈਗੀ ਐ ਇਹ ਚੈਨਲ ਵੀ ਬੰਦ ਹੋ ਗਿਆ ਤੁਹਾਡਾ ਹਾਂ ਵੀਰ ਇਹ ਚੈਨਲ ਤੇ ਆਪਾਂ ਇਹ ਪਿੰਡੂ ਟਰੈਕਟਰ ਮੈਕਮਾ ਚੈਨਲ ਆਪਣਾ ਇਹ ਤੇ ਆਪਾਂ ਚੈਨਲ ਤੇ ਆਪਾਂ ਸਟੰਟਾਂ ਦੀਆਂ ਵੀਡੀਓ ਪਾਉਂਦੇ ਹੁੰਦੇ ਸੀ ਆਪਣੇ ਟਰੈਕਟਰ ਰਿਲੇਟਿਡ ਵੀ ਪਾਉਂਦੀ ਸੀ ਜੋ ਵੀ ਆਪਣਾ ਕੰਟੈਕਟ ਬਣਦਾ ਸੀ ਵੀ ਜਿੱਥੇ-ਜਿੱਥੇ ਜਾਂਦੇ ਸੀ ਆਪਾਂ ਉਹ ਵੀਡੀਓ ਬਣਾ ਕੇ ਆਪਾਂ ਅਪਲੋਡ ਕਰ ਦਾਂਦੇ ਸੀ ਤੇ ਭਰਾ ਪਿਆਰ ਦਿੰਦੇ ਗਏ ਤੇ 1 ਲੱਖ ਤੋਂ ਪਲੱਸ ਆਪਣੇ ਸਬਸਕ੍ਰਾਈਬਰ ਹੋ ਗਏ 1 ਲੱਖ ਤੋਂ ਬਾਅਦ ਆਪਣੇ ਕੋਲ ਪਲੇ ਬਟਨ ਆ ਗਿਆ ਸੀ ਤੇ ਇਹਦਾ ਹੁਣ ਕੰਟੈਕਟ ਨਹੀਂ ਬਣਦਾ ਹੁਣ ਇਹ ਵੀ ਬੰਦ ਹੀ ਪਿਆ ਜੇ ਅੱਜ ਘਰ ਦੀ ਛੱਤ ਪਾਉਣ ਲਈ ਤੁਸੀਂ ਤੁਹਾਡੇ ਤੋਂ ਇੱਕ ਇੱਟ ਵੀ ਨਹੀਂ ਜੁੜ ਰਹੀ ਆਪਾਂ ਕਹਿ ਸਕਦੇ ਆ ਮੇਰਾ ਹੁਣ ਤਾਂ ਮਾੜਾ ਟਾਈਮ ਚੱਲ ਪਿਆ ਨਾ ਹੁਣ ਤਾਂ ਕੁਝ ਨਹੀਂ ਜੁੜ ਰਿਹਾ ਇੱਕ ਇੱਕ ਇੱਟ ਵੀ ਐ ਲੱਗਦੀ ਵੀ ਕਿਵੇਂ ਆਊਗੀ ਇੱਕ ਇੱਟ ਤੇ ਆਪਦੇ ਪੈਸਿਆਂ ਨੇ ਜਿਨ੍ਹਾਂ ਦੇ ਆਪਾਂ ਵਧੀਆ-ਵਧੀਆ ਘਰ ਪਾ ਕੇ ਦਿੱਤੇ ਨੇ ਮੈਨੇ ਮੈਂ ਖੁਦ ਵਾਜਨ ਦਾ ਕੰਮ ਨਹੀਂ ਕਰਨਾ ਪਰ ਮੈਂ ਖੁਦ ਵਾਜਨ ਚੱਕ ਕੇ ਉਹਨਾਂ ਦੇ ਘਰ ਪਵਾਏ ਨੇ ਮੈਂ ਆਪਦੇ ਘਰੇ ਕਦੇ ਵੱਠਲ ਨਹੀਂ ਜਾਕਿਆ ਉੱਥੇ ਮੈਂ ਵੱਠਲ ਚੱਕ-ਚੱਕ ਕੇ ਲੈਂਟਰ ਪਵਾਏ ਨੇ ਤੇ ਉਹਨਾਂ ਦੇ ਘਰ ਜਾ ਕੇ ਜਦੋਂ ਅਸੀਂ ਸੇਵਾ ਚੱਲਦੀ ਸੀ ਵੀਰ ਉਹਨਾਂ ਦੇ ਘਰੋਂ ਤਾਂ ਰੋਟੀ ਵੀ ਨਹੀਂ ਲਹਾਈ ਆਪਾਂ ਨੇ ਜਿਹੜੇ ਵੀ ਮੇਰੇ ਨਾਲ ਮਿਸਤਰੀ ਮੁੰਡੇ ਜਾਂ ਹੋਰ ਹੁੰਦੇ ਸੀ ਉਹਨਾਂ ਨੂੰ ਮੈਂ ਖੁਦ ਹੋਟਲ ਤੇ ਲਿਜਾ ਕੇ ਉਸ ਟਾਈਮ ਤੇ ਹੋਟਲ ਤੇ ਲਿਜਾ ਕੇ ਖਾਣਾ ਪੀਣਾ ਖਵਾਉਂਦਾ ਸੀ ਆ ਤਾਂ ਅਸੀਂ ਉਹ ਘਰ ਪਾਏ ਨੇ ਅੱਜ ਜਮਾ ਮਾੜਾ ਟਾਈਮ ਮੇਰੇ ਤੇ ਆ ਗਿਆ ਉਹ ਜਿਹੜਾ ਮੈਂ ਲੋਕਾਂ ਤੇ ਦੇਖਦਾ ਹੁੰਦਾ ਹੋਰ ਕੋਈ ਕੰਮਕਾਜ ਨਹੀਂ ਤੁਸੀਂ ਕਰ ਸਕਦੇ ਕੋਈ ਦਿਹਾੜੀ ਦੱਪਾ ਜਿਵੇਂ ਕਹਿਦੀ ਵੀ ਵੀਰ ਕਰਨ ਨੂੰ ਤਾਂ ਮੈਂ ਦਿਹਾੜੀ ਵੀ ਕਰ ਲਾਂ ਜੇ ਕਰਨ ਦੇ ਆਪਣਾ ਸਰੀਰ ਲਾਈਕ ਉਹ ਮੈਂ ਦਿਹਾੜੀ ਕਰ ਲਾਂ ਮੇਰੀ ਕੰਡੀਸ਼ਨ ਚੱਲਦੀ ਆਗੀ ਤੇ ਨਾ ਮੈਂ ਬਾਜੰਦਾ ਕੰਮ ਕਰ ਸਕਦਾ ਨਾ ਮੈਂ ਗਰਦੀ ਗੱਪੇ ਦਾ ਕੰਮ ਕਰ ਸਕਦਾ ਕਰੋਨਾ ਟਾਈਮ ਤੇ ਮੈਨੂੰ ਨਾ ਬਲੱਡ ਦੀਆਂ ਉਲਟੀਆਂ ਲੱਗੀਆਂ ਸੀ ਆ ਉਹ ਉਦੋਂ ਤੋਂ ਲੈ ਕੇ ਹੁਣ ਤੱਕ ਮੇਰੀ ਮਡਿਸ਼ਨ ਚੱਲਦੀ ਆ ਮਡਿਸ਼ਨ ਵੀ ਆ ਪਈ ਆ ਕਾਫੀ ਤੁਸੀਂ ਦੇਖ ਸਕਦੇ ਹੋ ਆ ਸਾਰੀ ਮਡਿਸ਼ਨ ਮੇਰੇ ਕੋਲ ਹੀ ਪਈ ਆਗੀ ਇਸ ਟਾਈਮ ਤੇ 5 ਤੋਂ 6 6000 ਰੁਪਏ ਦੀ ਤਾਂ ਮੇਰੀ ਮਡਿਸ਼ਨ ਮਡਿਸ਼ਨ ਆਉਂਦੀ ਆ ਇੱਕ ਮਹੀਨੇ ਦੀ ਤੇ ਬਲੱਡ ਦੀਆਂ ਉਲਟੀਆਂ ਹੁਣ ਵੀ ਆਉਂਦੀਆਂ ਨੇ ਉਹ ਡਾਕਟਰ ਕਹਿੰਦਾ ਬੰਦ ਵੀ ਨਹੀਂ ਹੋਣੀ ਇਹ ਦਵਾਈ ਠੀਕ ਹੈ ਤੁਸੀਂ ਫਿਲਮ ਲਾਈਨ ਦੇ ਵਿੱਚ ਵੀ ਆਪਾਂ ਕਿਹਦੀ ਗੀਤਾਂ ਚ ਵੀ ਤੁਸੀਂ ਕਾਫੀ ਸਟੰਟ ਕੀਤੇ ਕਿਸੇ ਸੈਲੀਬ੍ਰਿਟੀ ਨੇ ਤੁਹਾਡੀ ਪਾਣੀ ਫੜੀ ਜਿਵੇਂ ਆਪਾਂ ਕਹਿਦੀ ਤੁਸੀਂ ਕਲਾਬ ਸਿੱਧੂ ਜਾਂ ਹੋਰ ਕੋਈ ਫਿਰ ਸਾਲ ਹੋ ਗਿਆ ਆਪਾਂ ਨੂੰ ਪੈਸਾ ਬਰਬਾਦ ਕਰੇ ਜਾਨੀ ਕਿ ਆਪਦਾ ਲਾਇਆ ਜਿਹੜਾ ਪੈਸਾ ਆਪਾਂ ਨੇ ਉਹ ਤੋਂ ਬਾਅਦ ਵੀਰ ਆਪਾਂ ਨੂੰ ਇਹ ਸੀ ਵੀ ਸਾਈਟਿੰਗ ਜੇ ਬਾਬਾ ਨਾਨਕ ਕੋਧ ਲਿਆਦੇ ਵੀ ਨਾ ਮੰਗਣਾ ਬਾਬੇ ਕਿਉਂਕਿ ਵੀਰੋ ਮੰਗਣਾ ਕੋਈ ਸੌਖਾ ਨਹੀਂ ਹੈਗਾ ਕਿਸੇ ਤੋਂ ਮੰਗਣਾ ਬਹੁਤ ਔਖਾ ਹੈਗਾ ਤੇ ਮੰਗਣਾ ਸੌਖਾ ਨਹੀਂ ਹੈਗਾ ਆਪਾਂ ਨੂੰ ਇਹ ਸੀ ਵੀ ਆਪਦਾ ਕੰਮ ਜੇ ਆਪੇ ਦੁਵਾਰੇ ਚੱਲ ਪਏ ਪਰ ਨਹੀਂ ਚੱਲਿਆ ਹੁਣ ਮਜਬੂਰੀ ਬਣ ਗਈ ਬਈ ਹੁਣ ਘਰ ਦਾ ਖਰਚਾ ਵੀ ਔਖਾ ਤੇ ਘਰ ਤਾਂ ਤੁਹਾਨੂੰ ਦੇਖ ਹੀ ਲਿਆ ਮੇਰੀ ਛੱਤ ਤਾਂ ਡਿੱਗਣ ਵਾਲੀ ਆ ਉਹ ਬਾਈਂ ਦਾ ਮਿਲਦੀ ਰਹਿੰਦਾ ਸੀ ਜਾਂਦੀ ਰਹਿੰਦਾ ਸੀ ਉਹਨਾਂ ਨਾਲ ਸਾ ਮੇਰਾ ਬਾਬਾ ਰਾਬਤਾ ਰਿਹਾਗਾ ਤੇ ਬਾਕੀ ਗਾਣੇ ਦਾ ਵੀ ਸਾਡਾ ਪਲਾਨ ਚੱਲ ਰਿਹਾ ਸੀ ਬਾਈ ਕਹਿੰਦਾ ਸੀ ਜਾਨ ਆਪਾਂ ਵੋਟਾਂ ਤੋਂ ਬਾਅਦ ਕਰਾਂਗੇ ਸਟੰਟ ਕਰਨਾ ਸੀ ਬਾਈ ਨਾਲ ਗਾਣੇ 'ਚ ਕਹਿੰਦਾ ਜਾਨ ਆਪਾਂ ਵੋਟਾਂ ਤੋਂ ਬਾਅਦ ਕਰਾਂਗੇ ਵੋਟਾਂ ਤੋਂ ਬਾਅਦ ਵੀ ਰ 29 ਮਈ ਆਈ ਸੀ ਆਈ ਉਹਨੇ ਵੀ ਸਾਰਾ ਕੁਝ ਉਦੋਂ ਮਨ ਟੁੱਟਿਆ ਉਹ ਤੋਂ ਬਾਅਦ ਹੁਣ ਟੁੱਟਿਆ ਦੋ ਵਾਰ ਜ਼ਿੰਦਗੀ 'ਚ ਮਨ ਟੁੱਟਿਆ ਵੀਰ ਹੁਣ ਤਾਂ ਘੰਟਾ-ਘੰਟਾ ਅੱਧਾ-ਅੱਧਾ ਘੰਟਾ ਜਾ ਕੇ ਪੜਾ ਰੋਈਦਾਗਾ ਹੁਣ ਇਹੋ ਜਿਹਾ ਟਾਈਮ ਆ ਗਿਆ ਤੁਸੀਂ ਸਾਡੇ ਦਰਸ਼ਕਾਂ ਸਹੀ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਆਪਣਾ ਕੋਈ ਕੰਟੈਕਟ ਨੰਬਰ ਦੇਣਾ ਚਾਹੁੰਦੇ ਹੋ ਜਾਂ ਕਿ ਨੰਬਰ ਤਾਂ ਮੇਰਾ ਵੀਰ 8437447736 8437447736 ਤੇ ਮੈਂ ਵੀਰ ਸਾਰਿਆਂ ਦੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿਸੇ ਟਾਈਮ ਮੈਂ ਜਿਹੜਿਆਂ ਨੂੰ ਲੋਡ ਬੰਦ ਸੀ ਇਹੋਨਾਂ ਦੇ ਮੈਂ ਕੰਮ ਆਇਆ ਅੱਜ ਮੈਂ ਖੁਦ ਲੋਡ ਬੰਦ ਹੋ ਰਿਹਾ ਅੱਜ ਮੈਂ ਖੁਦ ਲੋਡ ਬੰਦ ਹੋ ਰਿਹਾ ਮੇਰੇ ਹੱਥ ਬਣ ਕੇ ਬਈ ਸਾਰਿਆਂ ਨੂੰ ਬੇਨਤੀ ਹੈ ਵੀ ਹੁਣ ਬਾਹ ਫੜ ਲਓ ਔਖੇ ਟਾਈਮ ਮੰਗਣਾ ਵੀਰ ਬਹੁਤ ਔਖਾ ਯਾਰ ਥੋੜਾ ਅੰਦਰੋਂ ਹਨਾ